ਲੰਘੇ ਰੋਜ਼ ਪਾਕਿਸਤਾਨ ਦੇ ਵਿੱਚ ਇੱਕ ਐਸੀ ਕਾਰਵਾਈ ਹੋਈ ਆ ਜਿਹਨੂੰ ਕਿ ਤਵਾਰੀਖੀ, ਇਤਿਹਾਸਕ ਕਿਹਾ ਜਾ ਸਕਦਾ। ਉੱਥੇ ਦੇ ਜਿਹੜੇ ਆ ਸਾਬਕਾ DG ISI, ISI intelligence agency Pakistan ਦੀ, ਜੋ ਕਿ ਦੁਨੀਆ ਦੇ ਵਿੱਚ ਉਹਦਾ ਵੱਡਾ ਨਾਮ ਹੈ ਕਾਫੀ, ਜਿਹੜਾ ਪਾਕਿਸਤਾਨ ਦੇ ਇੱਕ ਦੋ ਅਦਾਰੇ ਨੇ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਜਿਹੜਾ ਕਾਫੀ ਨਾਮ ਹੈ, ਖਾਸ ਕਰਕੇ ਜੇ ਉਹਨਾਂ ਦੇ ਵਿੱਚੋਂ ਇੱਕ ISI ਹੈ। ਤੇ ਪਾਕਿਸਤਾਨ ਦੇ ਵਿੱਚ ਲੰਬਾ ਸਮਾਂ ਜਿਹੜਾ ਮਿਲਟਰੀ ਰੂਲ ਰਿਹਾ, ਇਹਦੇ ਚੱਲਦਿਆਂ ISI ਬਹੁਤ ਪਾਵਰਫੁਲ ਮੰਨੀ ਜਾਂਦੀ ਹੈ। ਤੇ ISI ਦੇ ਸਾਬਕਾ ਚੀਫ ਨੂੰ ਗ੍ਰਿਫਤਾਰ ਕਰ ਲਿਆ ਗਿਆ, ਫੈਜ਼ ਹਮੀਦ ਸਾਹਿਬ ਨੂੰ। ਇਹ ਇੱਕ ਉੱਥੇ ਦੀ ਬਹੁਤ ਹੀ ਵੱਡੀ ਕਾਰਵਾਈ ਹੈ। ਮੈਂ ਕਿਉਂ ਕਹਿ ਰਿਹਾ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਨਾਲ ਦੀ ਨਾਲ ਇਮਰਾਨ ਖਾਨ ਸਾਹਿਬ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਜਾਂ ਉਹਨਾਂ ਦੇ ਕਈ ਬੀਤੇ ਦਿਨਾਂ ਦੇ ਵਿੱਚ ਬਿਆਨ ਆਏ ਆ। ਤੇ ਬੀਤੇ ਰੋਜ਼ ਜਿਹੜਾ ਉਹਨਾਂ ਦਾ ਬਿਆਨ ਮੈਂ ਖਬਰਾਂ ਦੇ ਵਿੱਚ ਸੁਣਿਆ, mohammad malick ਸਾਹਿਬ ਸਾਂਝਾ ਕਰ ਰਹੇ ਸੀ ਕਿ ਉਹਨਾਂ ਨੇ ਕਿਹਾ ਕਿ ਲਾਵਾ ਪੱਕ ਚੁੱਕਾ ਹੈ, ਚੰਗਿਆੜੀ ਇੱਕ ਦੀ ਜ਼ਰੂਰਤ ਹੈ ਤੇ ਇਸ ਸਮੇਂ ਨਾ ਹੀ ਲੋਕ ਜਿਹੜਾ ਜੇਲ੍ਹਾਂ ਤੋਂ ਡਰਦੇ ਨੇ, ਨਾ ਹੀ ਲੋਕਾਂ ਨੂੰ ਮੌਤ ਦਾ ਖੌਫ ਹੈ। ਤੇ ਉਹਨਾਂ ਨੇ ਕਿਹਾ ਕਿ ਲੋਕ ਸੜਕਾਂ ਤੇ ਉਤਰਨ ਨੂੰ ਜਿਹੜਾ ਉਹ ਬਸ ਤਿਆਰ ਨੇ। ਤੇ ਜੇਕਰ ਇਹ ਜਿਹੜੀ ਇਸ ਸਮੇਂ ਦਾ ਰਜੀਮ ਆ, ਜੇਕਰ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਲੋਕੀ ਜਿਹੜਾ ਸੜਕਾਂ ਤੇ ਆਉਣਗੇ। ਇਹ ਵੈਸੇ ਲਗਾਤਾਰ ਪੀਟੀਆਈ ਦੇ ਵੱਲੋਂ ਕਿਹਾ ਵੀ ਜਾ ਰਿਹਾ ਕਿ ਅਸੀਂ ਜਿਹੜਾ ਜਲਦੀ ਹੀ ਜਿਹੜਾ ਸੜਕ ਤੇ ਜਿਹੜੀ ਆ ਸੜਕ ਨੂੰ ਗਰਮ ਕਰਨ ਜਾ ਰਹੇ ਹਾਂ, ਅਸੀਂ ਜਿਹੜਾ ਪ੍ਰੋਟੈਸਟ ਦੀ ਕਾਲ ਦੇਣ ਜਾ ਰਹੇ ਹਾਂ। ਹਾਲਾਂਕਿ ਪਿਛਲੇ ਕਾਫੀ ਸਮਿਆਂ ਤੋਂ ਤਾਂ ਇਹਨਾਂ ਦੇ ਵੱਲੋਂ ਪ੍ਰੋਟੈਸਟ ਕਰਨ ਦੀਆਂ ਉਸ ਤਰੀਕੇ ਦੀਆਂ ਕਾਲਾਂ ਜਿਹੜੀਆਂ ਕਾਮਯਾਬ ਨਹੀਂ ਹੋ ਸਕੀਆਂ। ਪੀਟੀਆਈ ਦਾ ਦਾਅਵਾ ਕਿ ਸਾਨੂੰ ਕਰਨ ਨਹੀਂ ਦਿੱਤਾ ਜਾਂਦਾ ਜਿਹੜਾ ਪ੍ਰੋਟੈਸਟ, ਤੇ ਅਸੀਂ ਜਿਹੜੀ ਆ ਕੋਈ ਵੀ ਜਦੋਂ ਆਗਿਆ ਮੰਗਦੇ ਆ ਕਿਸੇ ਵੀ ਆਫਿਸ ਤੋਂ, ਸਾਨੂੰ ਨਹੀਂ ਮਿਲਦੀ, ਤਾਂ ਉਹ ਫਿਰ ਪੱਤਰਕਾਰ ਕਈ ਵਾਰੀ ਹਾਸੇ 'ਚ ਕਹਿ ਵੀ ਦਿੰਦੇ ਹੁੰਦੇ ਆ ਕਿ ਪਾਕਿਸਤਾਨ ਦੇ ਵਿੱਚ ਪ੍ਰੋਟੈਸਟ ਜਿਹੜੇ ਆ ਆਗਿਆ ਮੰਗ ਕੇ ਕਦੋਂ ਤੋਂ ਹੋਣ ਲੱਗ ਪਏ, ਉਹ ਤਾਂ ਤੁਹਾਨੂੰ ਆਪਣਾ ਰਾਸਤਾ ਆਪ ਬਣਾਉਣਾ ਪੈਂਦਾ। ਪਰ ਹੁਣ ਜਿਹੜੀ ਆ ਗੱਲ ਆ ਐਕਚੁਅਲੀ ਨਾ, ਜੇਕਰ ਆਪਾਂ ਪਾਕਿਸਤਾਨ ਦੀ ਦੇਖੀਏ, ਬਿਲਕੁਲ ਬਹੁਤ ਹੀ ਜਿਹੜਾ ਇਸ ਤਰੀਕੇ ਦਾ ਮਾਹੌਲ ਬਣ ਚੁੱਕਾ ਕਿ ਕਿਸੇ ਨੂੰ ਕਿਸੇ ਪਾਸੇ ਨੂੰ ਵੀ ਸਥਿਤੀ ਜਾ ਸਕਦੀ ਹੈ, ਜੇਕਰ ਸਾਰੇ ਜਾਣੇ ਇੱਕ ਇੱਕ ਕਦਮ ਪਿੱਛੇ ਨਹੀਂ ਲੈਂਦੇ। mohammad malick ਸਾਹਿਬ ਨੇ ਇਹਨੂੰ ਬਹੁਤ ਹੀ, ਜਿਹੜਾ ਸੀਨੀਅਰ ਜਰਨਲਿਸਟ ਨੇ ਪਾਕਿਸਤਾਨ ਦੇ, ਬਹੁਤ ਹੀ ਵਧੀਆ ਤਰੀਕੇ ਨਾਲ ਸਮ ਅਪ ਉਹਨਾਂ ਨੇ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਰਮੀ ਦੇ ਵਿੱਚ ਦੇਖਦੇ ਆ ਨਾ, ਆਰਮੀ ਦੀ ਜਿਹੜੀ ਉੱਥੇ ਦੀ ਕਿਆਦਤ ਆ, ਉਹਦੇ ਵਿੱਚੋਂ ਨਜ਼ਰ ਆ ਰਿਹਾ ਕਿ ਐਬਸੋਲੂਟਲੀ ਉਹ ਕਮਾਂਡ ਦੇ ਵਿੱਚ ਨੇ, ਵੀ ਪੂਰਨ ਆਪਣਾ ਉਹਨਾਂ ਨੇ ਦਬਦਬਾ ਬਣਾਇਆ ਹੋਇਆ ਤੇ ਉਹਨਾਂ ਨੂੰ ਲੱਗਦਾ ਜੋ ਕੁਝ ਅਸੀਂ ਕਹਾਂਗੇ ਉਸੇ ਹਿਸਾਬ ਦੇ ਨਾਲ ਹੋਣਾ ਚਾਹੀਦਾ, ਉਦਾਂ ਹੀ ਅਸੀਂ ਕਰਨਾ। ਇਮਰਾਨ ਖਾਨ ਨੂੰ ਦੇਖੀਏ ਤਾਂ ਉਧਰੋਂ ਐਬਸੋਲੂਟ ਜਿਹੜੀ ਡਿਫਾਇੰਸ ਨਜ਼ਰ ਆਉਂਦੀ ਹੈ ਕਿ ਉਹ ਆਪਣੇ ਜਿਹੜਾ ਇਰਾਦੇ ਤੇ ਬਿਲਕੁਲ ਪੱਕੇ ਨੇ। ਉਹ ਕਹਿ ਰਹੇ ਨੇ ਵੀ ਆ ਜਾਓ, ਜਿੱਧਰ ਨੂੰ ਆਉਣਾ, ਮੈਂ ਖੜ੍ਹਾ ਇੱਥੇ। ਜਿਹੜਾ ਸੁਪਰੀਮ ਕੋਰਟ ਆ, ਉੱਥੇ ਦੀ ਜੁਡੀਸ਼ਰੀ ਆ ਪਾਕਿਸਤਾਨ ਦੀ, ਉਹਨਾਂ ਦੇ ਵਿੱਚ ਐਬਸੋਲੂਟ ਡਿਵੀਜ਼ਨ ਨਜ਼ਰ ਆ ਰਹੀ ਆ। ਚੀਫ ਜਸਟਿਸ ਤੇ ਕੁਝ ਕੁ ਜਿਹੜੇ ਆ ਜੱਜ ਆ, ਉਹ ਇੱਕ ਪਾਸੇ ਨੇ, ਜਿਹੜੇ ਕਿ ਐਸਟੈਬਲਿਸ਼ਮੈਂਟ ਦੇ ਤਾਕਤਵਰ ਜਿਹੜੇ ਹਲਕੇ ਨੇ, ਤੇ ਨਾਲ ਦੀ ਨਾਲ ਜਿਹੜੀ ਇਸ ਸਮੇਂ ਦੀ ਹਕੂਮਤ ਆ, ਉਹ ਵੀ ਹਕੂਮਤ ਵੀ ਆਬਵੀਅਸਲੀ ਐਸਟੈਬਲਿਸ਼ਮੈਂਟ ਨੇ ਹੀ, ਉਹਨਾਂ ਦੇ ਰਹਿਮੋ ਕਰਮ ਤੇ ਹੀ ਬਣੀ ਆ ਤੇ ਉਹਨਾਂ ਦੇ ਨਾਲ ਨੇ। ਬਾਕੀ ਸੁਪਰੀਮ ਕੋਰਟ ਦੇ ਇੱਕ ਵੱਡੇ ਜਿਹੜਾ ਜੱਜਾਂ ਦੀ ਗਿਣਤੀ ਆ ਜਿਹੜੇ ਕਿ ਐਂਟੀ ਐਸਟੈਬਲਿਸ਼ਮੈਂਟ ਜਾਂ ਕਹਿ ਲਓ ਕਿ ਇਮਰਾਨ ਖਾਨ ਸਾਹਿਬ ਵਾਲੇ ਸਟੈਂਡ ਦੇ ਉੱਤੇ ਆ ਰਹੇ ਨੇ। ਤੇ ਜਿਹੜੀ ਜਨਤਾ ਆ, ਉਹਦੇ ਵਿੱਚ ਓਵਰਆਲ ਜੇਕਰ ਸਥਿਤੀ ਦੇਖੀਏ ਤਾਂ ਐਬਸੋਲੂਟ ਕਨਫਿਊਜ਼ਨ ਕਿ ਜਨਤਾ ਨੂੰ ਵਿਚਾਰੀ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਉਹ ਜਾਣ ਤੇ ਜਾਣ ਕਿੱਥੇ। ਮਹਿੰਗਾਈ ਹੱਦੋਂ ਵੱਧ ਹੋ ਚੁੱਕੀ ਹੈ, ਲੋਕਾਂ ਦਾ ਗੁਜ਼ਾਰਾ ਨਹੀਂ ਹੋ ਪਾ ਰਿਹਾ। ਇਹ ਬੀਤੇ ਦਿਨਾਂ ਦੇ ਵਿੱਚ ਮੁਸਤਫਾ ਨਵਾਜ਼ ਖੋਖਰ ਨੇ, ਇੱਕ ਪਾਕਿਸਤਾਨ ਦੇ ਜਿਹੜੇ ਆ PPP ਦੇ ਨਾਲ ਵੀ ਰਹੇ ਨੇ, ਕਾਫੀ ਚੰਗੇ ਜਿਹੜੇ ਆ ਪੋਲੀਟੀਸ਼ੀਅਨ ਨੇ, ਹੁਣ ਤਾਂ ਆਜ਼ਾਦ ਉਹਨਾਂ ਨੇ ਚੋਣ ਲੜੀ ਆ। ਤੇ ਬਹੁਤ ਹੀ ਜਿਹੜੀ ਆ ਤੱਥਾਂ ਭਰਪੂਰ ਉਹ ਗੱਲ ਕਰਦੇ ਨੇ। ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ। ਉਹਨਾਂ ਨੇ ਕਿਹਾ ਕਿ 50% ਪਾਕਿਸਤਾਨੀ ਜਿਹੜੇ ਆ ਗਰੀਬੀ ਰੇਖਾ ਤੋਂ ਹੇਠਾਂ ਜਾ ਚੁੱਕੇ ਨੇ, ਕਿ ਮਤਲਬ ਇਹ ਆ ਕਿ ਉਹਨਾਂ ਨੂੰ ਆਪਣੇ ਇੱਕ ਦੋ ਟਾਈਮ ਦੀ ਰੋਟੀ ਦੀ ਵੀ ਸਮੱਸਿਆ ਆ ਰਹੀ ਹੈ, ਕਿ ਜਿੱਦਾਂ ਦੇ ਹਾਲਾਤ ਉੱਥੇ ਹੋ ਚੁੱਕੇ ਨੇ, 50% ਤੋਂ ਗਰੀਬੀ ਰੇਖਾ ਤੋਂ ਹੇਠਾਂ ਜਾ ਚੁੱਕੇ ਨੇ। ਇੱਕ ਉਹਨਾਂ ਨੇ ਪਲਸ ਸਰਵੇ ਦੀ ਗੱਲ ਕੀਤੀ, ਜਿਹਦੇ ਵਿੱਚ ਉਹ ਇਸ ਸਰਵੇ ਦੇ ਵਿੱਚ ਉਹ ਦੱਸਦੇ ਨੇ ਕਿ 72% ਪਾਕਿਸਤਾਨੀ ਆਪਣਾ ਗੁਜ਼ਾਰਾ ਨਹੀਂ ਕਰ ਪਾ ਰਹੇ। ਪੋਪੂਲੇਸ਼ਨ, ਆਬਾਦੀ, ਦਹਿਸ਼ਤਗਰਦੀ, ਪਤਾ ਨਹੀਂ ਕਿੰਨੇ ਕੁ ਮਸਲੇ ਆ। ਤੇ ਜਿਹੜਾ ਇਹਨਾਂ ਦਾ ਪਾਕਿਸਤਾਨ ਦੀ ਜਿਹੜੀ ਆ ਰੂਲਿੰਗ ਰਜੀਮ ਆ, ਉਹ ਆਪਣੇ ਬਸ ਪਾਵਰ ਪਲੇ ਵਾਲੇ ਚੱਕਰ ਦੇ ਵਿੱਚ ਪਈ ਹੋਈ ਆ ਕਿ ਕਿਸੇ ਤਰੀਕੇ ਨਾਲ ਸਾਡੀ ਕੁਰਸੀ ਬਚੀ ਰਵੇ ਤੇ ਅਸੀਂ ਉਹਦੇ ਤੇ ਕਾਇਮ ਰਹਿ ਸਕੀਏ। ਜਿਹੜਾ ਇਸ ਸਮੇਂ ਪਾਕਿਸਤਾਨ ਦੀ ਪਹਿਲਾਂ ਆਪਾਂ ਇੱਕ ਜਿਹੜੀ ਸਿਚੁਏਸ਼ਨ ਵੇਖੀਏ ਨਾ, ਜਿਵੇਂ ਮੈਂ ਕਿਹਾ ਕਿ ਸਾਰੇ ਜਣੇ ਆਪੋ ਆਪਣੇ ਜਿਹੜੇ ਕਦਮਾਂ ਤੇ ਉਹ ਦ੍ਰਿੜ ਇਰਾਦੇ ਦੇ ਨਾਲ ਖੜੇ ਨੇ ਵੀ ਅਸੀਂ ਪਿੱਛੇ ਨਹੀਂ ਹੋਣਾ। ਹੁਣ ਜਿਹੜੀ ਸਰਕਾਰ ਆ ਇਸ ਸਮੇਂ ਦੀ, ਉਹਨੂੰ ਐਸਟੈਬਲਿਸ਼ਮੈਂਟ ਦਾ ਥਾਪੜਾ ਆ ਤੇ ਉਹਨਾਂ ਦੀ ਸਰਕਾਰ ਬਣੀ ਹੋਈ ਆ। ਜਿਹੜੇ ਉਹਨਾਂ ਦੇ ਮੁਖਾਲਿਫ ਨੇ, ਪੀਟੀਆਈ ਵਾਲੇ ਨੇ, ਉਹ ਇਹ ਕਹਿੰਦੇ ਨੇ ਕਿ ਇਹਨਾਂ ਨੂੰ ਜਿੱਤੀਆਂ ਸੀਟਾਂ ਇਹਨਾਂ ਦੀਆਂ 16-17 ਮਸੀਂ ਆ, ਇਹਨਾਂ ਨੂੰ ਜਿਹੜੀਆਂ ਸੀਟਾਂ ਦੇ ਦੇ ਕੇ ਇਹਨਾਂ ਨੂੰ 100 ਤੋਂ ਉੱਤੇ ਪਹੁੰਚਾਇਆ ਗਿਆ। ਉੱਥੇ ਇੱਕ ਬੜਾ ਫਰੇਜ਼ ਮਸ਼ਹੂਰ ਹੋਇਆ ਹੋਇਆ, ਫਾਰਮ 45 ਵਾਲੇ ਤੇ ਫਾਰਮ 47 ਵਾਲੇ। ਹੁਣ ਜਿਹੜੇ ਫਾਰਮ 45 ਵਾਲੇ ਆ, ਉਹ ਤਾਂ ਪੀਟੀਆਈ ਦਾ ਇਹ ਦਾਅਵਾ ਕਿ ਬਹੁਤ ਸਾਰੇ ਲੋਕ ਵੀ ਸਾਡੀ ਸਰਕਾਰ ਬਣਨੀ ਸੀ ਪਾਕਿਸਤਾਨ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਤੇ ਉਧਰ ਕੇਪੀ 'ਚ ਤਾਂ ਚਲੋ ਉਹਨਾਂ ਦੀ ਬਣ ਹੀ ਗਈ ਆ, ਕਿਉਂਕਿ ਫਾਰਮ 45 ਉਹ ਫਾਰਮ ਸੀਗੇ ਜਿਹੜੇ ਜਦੋਂ ਪੋਲਿੰਗ ਬੂਥਾਂ ਦੇ ਵਿੱਚੋਂ ਵੋਟਾਂ ਗਿਣੀਆਂ ਗਈਆਂ ਤਾਂ ਉਹਨਾਂ ਨੇ ਆਪ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਏਜੰਟ ਨੂੰ ਜਿਹੜੇ ਫਾਰਮ ਸਾਈਨ ਕਰਕੇ ਦਿੱਤੇ ਨੇ ਕਿ ਤੁਹਾਡੀ ਪਾਰਟੀ ਦੇ ਲੋਕਾਂ ਦੀਆਂ ਇੰਨੀਆਂ ਵੋਟਾਂ, ਤੁਹਾਡੀ ਪਾਰਟੀ ਦੇ ਉਮੀਦਵਾਰ ਦੀਆਂ ਇੰਨੀਆਂ। ਫਾਰਮ 47 ਦੇ ਉੱਤੇ ਜਿੱਤ ਦਾ ਐਲਾਨ ਹੋਣਾ ਸੀ। ਆਬਵੀਅਸਲੀ ਫਾਰਮ 45 ਨੂੰ ਜਿਹੜੇ ਵੱਖ-ਵੱਖ ਬੂਥਾਂ ਤੋਂ ਹੋਣੇ ਸੀ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦਾ ਜਮ੍ਹਾਂ ਟੋਟਲ ਕਰਕੇ ਫਾਰਮ 47 ਤੇ ਲਿਖਿਆ ਜਾਣਾ ਸੀ ਕਿ ਫਲਾਨਾ ਉਮੀਦਵਾਰ ਜਿੱਤ ਗਿਆ। 45 ਕੁਝ ਹੋਰ ਕਹਿ ਰਿਹਾ, ਜਦ ਕਿ ਫਾਰਮ 47 ਦੇ ਉੱਤੇ ਕਿਸੇ ਹੋਰ ਨੂੰ ਜਿਤਾ ਦਿੱਤਾ ਗਿਆ। ਸੋ ਇਸ ਕਰਕੇ ਉਹ ਜਿਹੜੇ ਆ ਪੀਟੀਆਈ ਵਾਲਿਆਂ ਦਾ ਦਾਅਵਾ ਜਾਂ ਉਹਨਾਂ ਦਾ ਇਹ ਕਹਿਣਾ ਕਿ ਸਾਰੇ ਫਾਰਮ 47 ਵਾਲੇ ਨੇ, ਇਹਨਾਂ ਦੀਆਂ ਜਿੱਤੀਆਂ ਸੀਟਾਂ ਤਾਂ ਮਹਿਜ਼ 15, 16 ਕੁ ਬਣਦੀਆਂ ਨੇ, ਬਾਕੀ ਤਾਂ ਇਹਨਾਂ ਨੂੰ ਜਿਹੜੀਆਂ ਐਸਟੈਬਲਿਸ਼ਮੈਂਟ ਨੇ ਧੱਕੇ ਨਾਲ ਦਿੱਤੀਆਂ ਨੇ ਜਾਂ ਦਵਾਈਆਂ ਨੇ। ਇਹ ਉਹਨਾਂ ਦਾ ਦਾਅਵਾ। ਆਬਵੀਅਸਲੀ ਉਹ ਇਸ ਗੱਲ ਨੂੰ ਨਕਾਰਦੇ ਨੇ। ਉਹਨਾਂ ਦਾ ਇਹ ਕਹਿਣਾ ਕਿ ਨਹੀਂ ਜੀ, ਅਸੀਂ ਤਾਂ ਬੜੀ ਸਹੀ ਸਾਫ਼ ਸੁਥਰੀ ਸਰਕਾਰ ਬਣਾਈ ਆ, ਕਾਨੂੰਨੀ ਲੀਗਲ ਰੈਮੇਡੀਜ਼ ਮੌਜੂਦ ਨੇ, ਤੁਸੀਂ ਉੱਥੇ ਜਾਓ। ਪਰ ਲੀਗਲ ਰੈਮੇਡੀਜ਼ ਪਾਕਿਸਤਾਨ ਦੇ ਅੰਦਰ ਕਿੰਨੀਆਂ ਕੁ ਕੰਮ ਕਰਦੀਆਂ ਨੇ, ਉਹ ਸਾਰੀ ਦੁਨੀਆ ਨੂੰ ਹੀ ਪਤਾ। ਤੇ ਜਿਹੜਾ ਇਹ ਹੁਣ ਉਹ ਜਿਹੜੀ ਸਰਕਾਰ ਆ, ਉਹਨਾਂ ਨੂੰ ਇਹ ਪਤਾ ਕਿ ਸਾਨੂੰ ਤਾਂ ਐਸਟੈਬਲਿਸ਼ਮੈਂਟ ਜੋ ਕਹੇਗੀ ਸਾਨੂੰ ਕਰਨਾ ਹੀ ਪੈਣਾ। shehbaz sharif ਸਾਹਿਬ ਤਾਂ ਵੈਸੇ ਹੀ ਮੰਨੇ ਹੀ ਜਾਂਦੇ ਆ ਕਾਫੀ, ਉਹ ਜਿਹੜਾ ਸਲੂਟ ਮਾਰਨ ਦੇ ਲਈ ਚੀਫ ਸਾਹਿਬ ਨੂੰ, ਤੇ ਉਹ ਕਿਹਾ ਵੀ ਜਾ ਰਿਹਾ ਵੀ ਉਹ ਵੱਧ ਤੋਂ ਵੱਧ ਤਾਰੀਫ ਕਰਨ ਦੀ ਕੋਸ਼ਿਸ਼ ਕਰਦੇ ਨੇ ਜਦੋਂ ਵੀ ਜਿਹੜਾ ਉਹਨਾਂ ਦੀ ਮੀਡੀਆ ਦੇ ਨਾਲ ਜਾਂ ਕਿਤੇ ਵੀ ਗੱਲਬਾਤ ਹੁੰਦੀ ਆ ਆਰਮੀ ਦੀ ਜਾਂ ਆਰਮੀ ਚੀਫ ਦੀ। ਤੇ ਐਸਟੈਬਲਿਸ਼ਮੈਂਟ ਦਾ ਅਸਲ 'ਚ ਪੰਗਾ ਹੈਗਾ ਐਸਟੈਬਲਿਸ਼ਮੈਂਟ ਦਾ ਤੇ ਇਮਰਾਨ ਖਾਨ ਦਾ ਜਾਂ ਪੀਟੀਆਈ ਦਾ। ਉਹਦੇ ਵਿੱਚੋਂ ਵੀ ਜ਼ਿਆਦਾਤਰ ਕਿਹਾ ਜਾ ਰਿਹਾ ਕਿ ਜਿਹੜੀ ਆ ਇਹ ਜਿਹੜੇ ਚੀਫ ਨੇ, ਜਿਹੜੇ ਆਰਮੀ ਚੀਫ ਨੇ, ਉਹਨਾਂ ਦਾ ਇਮਰਾਨ ਖਾਨ ਦੇ ਨਾਲ ਆ, ਕਿਉਂਕਿ ਉਹਨਾਂ ਦੀ ਇੱਕ ਹਿਸਟਰੀ ਵੀ ਆ। ਜਦੋਂ ਉਹ ਪਹਿਲਾਂ DG ISI ਹੁੰਦੇ ਸੀ, ਉਦੋਂ ਇਮਰਾਨ ਖਾਨ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਸੀਗਾ ਤੇ ਫੈਜ਼ ਹਮੀਦ ਨੂੰ ਲੈ ਕੇ ਆਏ ਸੀਗੇ। ਹੁਣ ਇਹ ਫੈਜ਼ ਹਮੀਦ ਜਿਨ੍ਹਾਂ ਦੀ ਕੱਲ੍ਹ ਗ੍ਰਿਫਤਾਰੀ ਹੋਈ ਆ, ਜਿਹੜੀ ਕਿ ਮੈਂ ਕਿਹਾ ਕਿ ਪਾਕਿਸਤਾਨ ਦੇ ਵਿੱਚ ਇੱਕ ਇਤਿਹਾਸਕ ਘਟਨਾ ਆ, ਉਹ ਇਸ ਕਰਕੇ ਆ ਕਿ ਕਦੀ ਵੀ ਜਿਹੜੇ ਆ, ਕਿਉਂਕਿ ਜਿਹੜੇ ISI ਦੇ ਚੀਫ ਹੁੰਦੇ ਆ, ਉਹ ਦੂਸਰੇ ਸਭ ਤੋਂ ਤਾਕਤਵਰ ਇਨਸਾਨ ਹੁੰਦੇ ਆ ਆਰਮੀ ਦੇ ਵਿੱਚ, ਤੇ ਪਾਕਿਸਤਾਨ ਦੇ ਵਿੱਚ ਸਭ ਤੋਂ ਤਾਕਤਵਰ ਜਿਹੜਾ ਅਦਾਰਾ, ਸਰਕਾਰ ਤੋਂ ਵੀ ਜ਼ਿਆਦਾ, ਪਾਰਲੀਮੈਂਟ ਤੋਂ ਵੀ ਜ਼ਿਆਦਾ, ਸੁਪਰੀਮ ਕੋਰਟ ਤੋਂ ਵੀ ਜ਼ਿਆਦਾ, ਉਹ ਆਰਮੀ ਮੰਨਿਆ ਜਾਂਦਾ। ਸੋ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਇਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾ ਰਿਹਾ ਕਰਪਸ਼ਨ ਦਾ। ਹੁਣ ਇੱਥੇ ਇਹ ਵੀ ਗੱਲ ਬੜੀ ਅਹਿਮ ਆ ਕਿ ਇਹਨਾਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਆ ਜਿਹੜੀਆਂ ਵਿਰੋਧੀ ਧਿਰਾਂ ਲਗਾਉਂਦੀਆਂ ਵੀ ਇਹ ਇਮਰਾਨ ਖਾਨ ਸਾਹਿਬ ਦੇ ਬੜੇ ਨਜ਼ਦੀਕ ਆ, ਇਮਰਾਨ ਖਾਨ ਦੇ ਕਹੇ ਤੇ ਬਹੁਤ ਕੁਝ ਕਰਦੇ ਰਹੇ ਆ, ਜਿਹੜਾ ਪੋਲੀਟੀਕਲ ਪਾਰਟੀਆਂ ਨੂੰ ਤੋੜਦੇ ਜੋੜਦੇ ਰਹੇ ਆ। ਇਹਨਾਂ ਨੇ ਖਾਨ ਦੀ ਸਰਕਾਰ ਬਣਾਈ ਸੀ, ਇਹਨਾਂ ਨੇ ਜਿਹੜਾ ਉਹਨਾਂ ਨੂੰ ਸਰਕਾਰ ਨੂੰ ਚੱਲਦਿਆਂ ਰੱਖਿਆ। ਤੇ ਇਹ ਇਮਰਾਨ ਖਾਨ, ਅੱਛਾ, ਇਹ ਜਦੋਂ ਨਾ ਇਮਰਾਨ ਖਾਨ ਸਾਹਿਬ ਦੀ ਸਰਕਾਰ ਗਈ ਆ ਤੇ ਇਹਨਾਂ ਨੇ ਸਰਕਾਰ ਜਿਹੜੀਆਂ ਦੂਜੀਆਂ ਧਿਰਾਂ ਨੇ ਲਈ ਆ, ਇਹਨਾਂ ਦੇ ਕਈ ਲੀਡਰਾਂ ਨੂੰ ਜਦੋਂ ਪੁੱਛਿਆ ਜਾਣ ਲੱਗ ਪਿਆ ਵੀ ਤੁਸੀਂ ਇੰਨੇ ਜ਼ਿਆਦਾ ਪਹਿਲਾਂ, ਕਿਉਂਕਿ ਜੇਕਰ 5 ਸਾਲ ਖਾਨ ਪੂਰੇ ਕਰ ਜਾਂਦਾ ਤਾਂ ਜਿਹੜੀਆਂ ਸਹੀ ਹਿਸਾਬ ਦੇ ਨਾਲ ਵੋਟਾਂ ਹੁੰਦੀਆਂ ਤਾਂ ਇਮਰਾਨ ਖਾਨ ਸਾਹਿਬ ਨੂੰ ਦੁਬਾਰਾ ਜਿੱਤ ਨਹੀਂ ਸੀ ਹੋਣੀ। ਲੋਕੀ ਬਹੁਤ ਨਾਰਾਜ਼ ਸੀ ਉਹਨਾਂ ਤੋਂ। ਬਾਅਦ ਵਿੱਚ ਤਾਂ ਲੋਕਾਂ ਨੂੰ ਫਿਰ ਇਹ ਲੱਗਾ ਯਾਰ ਕਿ ਤੁਸੀਂ ਹਰੇਕ ਵਾਰੀ ਜਿਹੜੇ ਤਾਕਤਵਰ ਲੋਕ ਨੇ ਇਹ ਆ ਕੇ ਸਾਡੇ ਚੁਣੇ ਹੋਏ ਲੋਕਾਂ ਦੇ ਨਾਲ ਧੱਕਾ ਕਰਦੇ ਨੇ, ਵੀ ਇਸ ਕਰਕੇ ਬਹੁਤ ਸਾਰਾ ਜਿਹੜਾ ਲੋਕਾਂ ਦਾ ਇੱਕ ਕਹਿ ਲਓ ਸੀਗਾ ਸਮਰਥਨ ਉਹ ਖਾਨ ਸਾਹਿਬ ਨੂੰ ਮਿਲ ਗਿਆ, ਇਮਰਾਨ ਖਾਨ ਦੇ ਪਿੱਛੇ ਬਹੁਤ ਲੋਕ ਚਲੇ ਗਏ। ਅਦਰਵਾਈਜ਼ ਜੇਕਰ ਨਾਰਮਲ ਹਿਸਾਬ ਦੇ ਨਾਲ ਸਾਰਾ ਕੁਝ ਚੱਲਦਾ ਰਹਿੰਦਾ, 5 ਸਾਲ ਖਾਨ ਦੀ ਸਰਕਾਰ ਚੱਲਦੀ, ਤਾਂ ਉੱਥੇ ਸਰਕਾਰ ਜਿਹੜੀ ਆ ਹੁਣ ਜਿਹੜੀ ਆ ਸਹੀ ਤਰੀਕੇ ਦੇ ਨਾਲ ਇਹਨਾਂ ਦੀ ਬਣ ਜਾਣੀ ਸੀ, ਜਿਸ ਧਿਰ ਦੀ, ਜਿਸ ਧੜੇ ਦੀ ਹੁਣ ਸਰਕਾਰ ਆ। ਉਦੋਂ ਉਹ ਇਹ ਕਹਿੰਦੇ ਹੁੰਦੇ ਸੀ ਕਿ ਕਿਉਂਕਿ ਜਿਹੜਾ ਇਮਰਾਨ ਖਾਨ ਆ ਉਹ ਫੈਜ਼ ਹਮੀਦ ਦੇ ਨਾਲ ਮਿਲ ਕੇ ਸਾਜ਼ਿਸ਼ ਕਰ ਰਿਹਾ ਸੀ, ਫੈਜ਼ ਹਮੀਦ ਨੂੰ ਮਿਲਟਰੀ ਚੀਫ ਬਣਾਉਣਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਮੁਲਕ ਤੇ 15-20 ਸਾਲ ਰਾਜ ਕਰਨਾ ਸੀ। ਇਹ ਉਹਨਾਂ ਦੇ ਕਲੇਮ ਰਹੇ ਨੇ। ਪਰ ਫੈਜ਼ ਹਮੀਦ ਨੂੰ ਪਹਿਲਾਂ ਲਗਾਤਾਰ ਕਦੇ ਕੁਝ ਨਹੀਂ ਕਿਹਾ ਗਿਆ। ਇਹ ਮੰਨਿਆ ਜਾਂਦਾ ਹੁਣ ਵੀ ਜਿਹੜੀਆਂ ਮੀਡੀਆ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਕਿ ਇਹਨਾਂ ਦੀ ਲਗਾਤਾਰ ਜਿਹੜੀ ਆ ਰਾਬਤਾ ਸੀਗਾ ਖਾਨ ਦੇ ਨਾਲ ਜਾਂ ਪੀਟੀਆਈ ਦੇ ਨਾਲ, ਜਿਹੜੇ ਫੈਜ਼ ਹਮੀਦ ਹੁਣੀ ਆ, ਤੇ ਇਹ ਉਹਨਾਂ ਨੂੰ ਜਿਹੜੀ ਆ ਗੱਲਬਾਤ ਉਹਨਾਂ ਨਾਲ ਕਰਦੇ ਰਹੇ ਨੇ। ਸੋ ਹੁਣ ਇਹਨਾਂ ਨੇ ਜਿਹੜਾ ਆਰਮੀ ਆ ਉਹਨਾਂ ਨੇ ਦੋ ਤਿੰਨ ਸੁਨੇਹੇ ਦਿੱਤੇ ਨੇ ਇਹਦੇ ਨਾਲ। ਇੱਕ ਤਾਂ ਜਿਹੜੀਆਂ ਪਿਛਲੇ ਕੁਝ ਦਿਨਾਂ ਤੋਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਖਾਨ ਦੇ ਨਾਲ ਸ਼ਾਇਦ ਕੋਈ ਜਿਹੜਾ ਥੋੜ੍ਹਾ ਜਿਹਾ ਵਧੀਆ ਪਾਸੇ ਨੂੰ ਕਹਾਣੀ ਜਾ ਰਹੀ ਆ ਤੇ ਜਿਹੜਾ ਟੈਂਪਰੇਚਰ ਘੱਟ ਹੋ ਰਿਹਾ ਤੇ ਸ਼ਾਇਦ ਜਿਹੜਾ ਵੀ ਇਮਰਾਨ ਖਾਨ ਵੀ ਬਾਹਰ ਆ ਜਾਵੇ ਤਾਂ ਜਿਹੜੀ ਆ ਪੋਲੀਟੀਕਲ ਜਿਹੜਾ ਕਸ਼ੀਦਗੀ ਵਧੀ ਹੋਈ ਆ ਪਾਕਿਸਤਾਨ ਦੇ ਅੰਦਰ ਵੀ ਉਹਦੇ ਵਿੱਚ ਕੋਈ ਕਮੀ ਆ ਜਾਵੇ। ਇੱਥੋਂ ਤਾਂ ਸਿੱਧਾ ਸਪਸ਼ਟ ਸੰਦੇਸ਼ ਇਹ ਗਿਆ ਕਿ ਵੀ ਕੁਛ ਨਹੀਂ ਹੋਣਾ, ਵੀ ਜੇਕਰ ਅਸੀਂ ਆਪਣੇ ਸਭ ਤੋਂ ਤਗੜੇ ਅਫਸਰ ਨੂੰ ਸਜ਼ਾ ਦੇ ਸਕਦੇ ਹਾਂ ਤਾਂ ਸਾਡੇ ਲਈ ਇਮਰਾਨ ਖਾਨ ਜਾਂ ਕੀ ਆ। ਇਹਦੇ ਵਿੱਚ ਇਹ ਵੀ ਗੱਲ ਆ ਕਿ ਲਗਾਤਾਰ ਇਹ ਗੱਲਾਂ ਚੱਲਦੀਆਂ ਰਹੀਆਂ ਕਿ ਆਰਮੀ ਦੇ ਵਿੱਚ ਵੀ ਕਨਫਲਿਕਟ ਹੈ ਇੱਕ ਬਹੁਤ ਵੱਡਾ। ਆਰਮੀ ਦਾ ਧੜਾ ਉਹ ਪਾਕਿਸਤਾਨ ਦਾ ਜਿਹੜਾ ਪਾਕਿਸਤਾਨ ਦੀ ਆਰਮੀ ਦਾ ਉਹ ਜਿਹੜਾ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਪੀਟੀਆਈ ਦੇ ਨਾਲ ਇਸ ਤਰੀਕੇ ਨਾਲ ਵਿਗਾੜਨੀ ਨਹੀਂ ਚਾਹੀਦੀ, ਕਿਉਂਕਿ ਪੀਟੀਆਈ ਪਾਕਿਸਤਾਨ ਦੀ ਸਭ ਤੋਂ ਵੱਡੀ ਤੇ ਮਕਬੂਲ ਜਮਾਤ ਆ ਤੇ ਪਾਕਿਸਤਾਨ ਦਾ ਜਿਹੜਾ ਸਭ ਤੋਂ ਇਸ ਸਮੇਂ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਖਾਨ ਦੇ ਨਾਲ ਆ, ਤੇ ਅਸੀਂ ਜੇਕਰ ਖਾਨ ਦੇ ਖਿਲਾਫ ਇੰਨੇ ਇੰਨੇ ਵੱਡੇ ਲੈਵਲ ਤੇ ਇਸ ਤਰੀਕੇ ਨਾਲ ਜਾਵਾਂਗੇ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਕਿੰਨੇ ਸਾਲ ਜਿਹੜੇ ਇਸ ਨੌਜਵਾਨ ਪੀੜ੍ਹੀ ਨੇ ਉਹਨਾਂ ਨੇ ਪਾਕਿਸਤਾਨ ਨੂੰ ਲੀਡ ਕਰਨਾ, ਗਾਹਾਂ ਸਿਆਸਤਦਾਨ ਵੀ ਬਣਨਾ, ਵੱਖ-ਵੱਖ ਖੇਤਰਾਂ ਦੇ ਵਿੱਚ ਜਾਣਾ, ਅਸੀਂ ਹੁਣੇ ਹੀ ਆਰਮੀ ਦੇ ਖਿਲਾਫ ਇਹਨਾਂ ਦੇ ਦਿਲਾਂ ਦੇ ਵਿੱਚ ਜਿਹੜੀ ਆ ਇਸ ਤਰੀਕੇ ਦੀਆਂ ਗੱਲਾਂ ਭਰਤੀਆਂ, ਆਪਣੇ ਖਿਲਾਫ ਜਿਹੜਾ ਇੱਕ ਤਰੀਕੇ ਦਾ ਵਿਰੋਧ ਭਰਤਾ, ਤਾਂ ਅਸੀਂ ਨਹੀਂ ਚਲਾ ਪਾਵਾਂਗੇ ਮੁਲਕ ਨੂੰ, ਤੇ ਇਸ ਕਰਕੇ ਸਾਨੂੰ ਪੀਟੀਆਈ ਦੇ ਨਾਲ ਜਿਹੜਾ ਰਿਸ਼ਤੇ ਸੁਧਾਰਨੇ ਚਾਹੀਦੇ ਆ।
ਹੁਣ ਇਹ ਕਿਹਾ ਜਾਂਦਾ ਸੀ ਕਿ ਇਸ ਕਰਕੇ ਆਰਮੀ ਦੇ ਵਿੱਚ ਵੀ ਕਨਫਲਿਕਟ ਆ ਕਿ ਕੁਝ ਲੋਕ ਇੱਕ ਪਾਸੇ ਨੇ, ਬਾਕੀ ਬਹੁਤ ਵੱਡਾ ਧੜਾ ਜਿਹੜਾ ਉਹ ਖਾਨ ਦੀ ਸਪੋਰਟ ਦੇ ਵਿੱਚ ਵੀ ਆ। ਹੁਣ ਜਿਹੜੇ ਜਨਰਲ ਆਸਿਮ ਮੁਨੀਰ ਨੇ, ਉਹਨਾਂ ਨੇ ਇਹ ਸਪਸ਼ਟ ਸੰਦੇਸ਼ ਦੇ ਦਿੱਤਾ ਕਿ ਭਾਈ ਜੇ ਤੁਸੀਂ ਆਰਮੀ ਦੇ ਵਿੱਚ ਰਹਿ ਕੇ ਤੁਸੀਂ ਪੀਟੀਆਈ ਦੀ ਸਪੋਰਟ ਕਰਨੀ ਆ ਨਾ, ਤਾਂ ਆਹ ਕੰਮ ਤੁਹਾਡੇ ਨਾਲ ਹੋਣਾ। ਅਸੀਂ ਡੀਜੀ ਆਈਐਸਆਈ, ਸਾਬਕਾ ਡੀਜੀ ਆਈਐਸਆਈ ਨੂੰ ਚੱਕ ਕੇ ਜੇਲ੍ਹ 'ਚ ਪਾਤਾ, ਕਰਪਸ਼ਨ ਦੇ ਕੇਸਾਂ ਤੇ ਉਹਨੂੰ court marshal ਕਰਨ ਜਾ ਰਹੇ ਹਾਂ ਤੇ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਿਓ। ਤੇ ਨਾਲ ਦੀ ਨਾਲ ਉਹਨਾਂ ਨੇ ਖਾਨ ਨੂੰ ਵੀ ਸੰਦੇਸ਼ ਦਿੱਤਾ ਵੀ ਭਾਈ ਸਾਡੇ ਵੱਲੋਂ ਦਰਵਾਜ਼ੇ ਬੰਦ ਆ, ਤੁਸੀਂ ਕਰ ਲਓ ਜੋ ਕਰਨਾ। ਇਸੇ ਕਰਕੇ ਉਧਰੋਂ ਇਮਰਾਨ ਖਾਨ ਨੇ ਕੱਲ੍ਹ ਕਿਹਾ ਕਿ ਜਿਹੜਾ ਚੀਫ ਜਸਟਿਸ ਆ ਉਹ ਇਲੈਕਸ਼ਨ ਕਮਿਸ਼ਨਰ ਦੇ ਨਾਲ ਮਿਲੇ ਹੋਏ ਸੀਗੇ, ਆਰਮੀ ਚੀਫ ਦਾ ਇਹਨਾਂ ਨੂੰ ਸਪੋਰਟ ਸੀਗਾ। 8 ਫੈਬਰੂਅਰੀ ਵਾਲੇ ਜਿਹੜੇ ਇਲੈਕਸ਼ਨ ਇਹਨਾਂ ਨੇ ਚੋਰੀ ਕੀਤੇ ਆ, ਉਹਨਾਂ ਨੇ ਸਾਰੇ ਰਗੜ ਤੇ ਉਹਨਾਂ ਨੇ ਵੀ ਸਿੱਧਾ ਜਿਹੜਾ ਇਸ ਸਮੇਂ ਮੁਕਾਬਲਾ ਬਣ ਗਿਆ ਆਰਮੀ ਚੀਫ ਦਾ ਤੇ ਇਮਰਾਨ ਖਾਨ ਦਾ ਸਿੱਧਾ ਸਿੱਧਾ। ਵੀ ਕਹਾਣੀ ਜਿਹੜੇ ਸਰਕਾਰ ਵਾਲੇ ਆ, ਜਿਹੜੇ shehbaz sharif ਸਾਹਿਬ ਪ੍ਰਧਾਨ ਮੰਤਰੀ ਆ, ਉਹਨਾਂ ਦਾ ਤੇ ਉਹਨਾਂ ਦੀਆਂ ਗੱਲਾਂ ਤੋਂ ਵੀ ਲੱਗਦਾ, ਮੇਰਾ ਤਜਜ਼ੀਆ ਇਹ ਆ ਕਿ ਉਹ ਜਿਹੜੀ ਸਰਕਾਰ ਆ ਪਾਕਿਸਤਾਨ ਦੀ ਇਸ ਸਮੇਂ shehbaz sharif ਸਾਹਿਬ ਦੀ, ਉਹਨਾਂ ਦਾ ਤਾਂ ਇਹ ਕਹਿਣਾ ਕਿ ਭਾਈ ਐਸਟੈਬਲਿਸ਼ਮੈਂਟ ਵਾਲੇ ਸਾਨੂੰ ਲੈ ਕੇ ਆਏ ਆ ਤੇ ਇੱਧਰ ਇਮਰਾਨ ਖਾਨ ਆ, ਭਾਈ ਇਹ ਆਪਸ ਵਿੱਚ ਨਿਪਟ ਲੈਣ ਜੋ ਵੀ ਇਹਨਾਂ ਨੇ ਕਰਨਾ, ਅਸੀਂ ਤਾਂ ਸਾਈਡ ਤੇ ਬੈਠੇ ਮੈਚ ਦੇਖਣ ਵਾਲੇ ਆ, ਜਦੋਂ ਸਾਨੂੰ ਕਹਿਣਗੇ ਸਾਨੂੰ ਜਾਣਾ ਪੈਣਾ ਕਿਉਂਕਿ ਸੀਟਾਂ ਸਾਡੇ ਕੋਲ ਹੈ ਕੋਈ ਨਹੀਂ। ਹਾਲਾਂਕਿ ਉਹਨਾਂ ਦੇ ਵੱਲੋਂ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਆ ਪਾਰਲੀਮੈਂਟ ਦੇ ਵਿੱਚ 2/3 ਜਿਹੜੀ ਮੈਜੋਰਟੀ ਇਹਨਾਂ ਦੀ ਬਣਾਈ ਜਾਵੇ ਤਾਂ ਕਿ ਜਿਹੜੀਆਂ ਕੁਝ ਕਨਸਟੀਟਿਊਸ਼ਨਲ ਜਿਹੜੀਆਂ ਅਮੈਂਡਮੈਂਟਸ ਕੀਤੀਆਂ ਜਾਣ, ਜਿਹਦੇ ਚੱਲਦਿਆਂ ਇਹ ਜਿਹੜੇ ਰੂਮਰਸ ਨੇ ਮੀਡੀਆ ਦੇ ਵਿੱਚ ਕਿ ਜਿਹੜਾ ਚੀਫ ਜਸਟਿਸ ਆਫ ਪਾਕਿਸਤਾਨ ਆ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾ ਸਕੇ, ਕਿਉਂਕਿ ਇਹ ਚੀਫ ਜਸਟਿਸ ਜਿਹੜੇ ਆ ਉਹ ਇੱਕ ਜਿਹੜਾ ਮਾਹੌਲ ਇਦਾਂ ਦਾ ਬਣ ਚੁੱਕਾ ਕਿ ਜਿਹਦੇ ਵਿੱਚ ਲੱਗ ਰਿਹਾ ਕਿ ਇਹ ਖਾਨ ਸਾਹਿਬ ਦੇ ਜਿਹੜੇ ਆ ਜਾਂ ਉਹਨਾਂ ਦੀ ਪਾਰਟੀ ਦੇ ਖਿਲਾਫ ਇਹਨਾਂ ਦੇ ਵੱਲੋਂ ਜਿਹੜਾ ਚੱਲਿਆ ਜਾ ਰਿਹਾ, ਇਮਰਾਨ ਖਾਨ ਉਹਨਾਂ ਦੇ ਵੱਲੋਂ ਜਾਂ ਉਹਨਾਂ ਦੀ ਪਾਰਟੀ ਦੇ ਵੱਲੋਂ ਇਹ ਕਿਹਾ ਵੀ ਜਾ ਰਿਹਾ ਕਿ ਜਿੰਨੇ ਸਾਡੇ ਖਿਲਾਫ ਕੇਸ ਨੇ ਇਹਨਾਂ ਨੂੰ ਉਹਨਾਂ ਕੇਸਾਂ ਦੇ ਵਿੱਚ ਨਹੀਂ ਬੈਠਣਾ ਚਾਹੀਦਾ, ਕਿ ਅਸੀਂ ਇਹ ਇੱਕ ਜਿਹੜਾ ਅਪੀਲ ਕਰਦੇ ਹਾਂ ਚੀਫ ਜਸਟਿਸ ਨੂੰ ਕਿ ਉਹ ਸਾਡੇ ਖਿਲਾਫ ਕੇਸਾਂ ਦੇ ਵਿੱਚ ਜਿਹੜਾ ਨਾ ਬੈਠਣ, ਕਿਉਂਕਿ ਇਹਦਾ ਇੱਕ ਗਲਤ ਸੰਦੇਸ਼ ਜਾ ਰਿਹਾ, ਸਾਨੂੰ ਇਹ ਲੱਗਦਾ ਕਿ ਤੁਸੀਂ ਸਾਡੇ ਬਰਖਲਾਫ ਜਿਹੜੇ ਆ ਫੈਸਲੇ ਕਰ ਰਹੇ ਹੋ। ਪਰ ਉਧਰੋਂ ਕੋਈ ਇਦਾਂ ਦੀ ਜਿਹੜੀ ਆ ਹਜੇ ਦੇਖਣ ਨੂੰ ਚੀਜ਼ ਨਹੀਂ ਮਿਲੀ ਚੀਫ ਜਸਟਿਸ ਵੱਲੋਂ। ਆ ਕੱਲ੍ਹ ਵੀ ਇੱਕ ਦੋ ਕੇਸਾਂ ਦੇ ਵਿੱਚ ਉਹਨਾਂ ਨੇ ਚੀਫ ਜਿਹੜਾ ਪੀਟੀਆਈ ਦੇ ਖਿਲਾਫ ਸੀਗੇ ਉਹਨਾਂ ਦੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਫੈਸਲਾ ਵੀ ਦਿੱਤਾ। ਸੋ ਇਸ ਕਰਕੇ ਜਿਹੜਾ ਸਿਚੁਏਸ਼ਨ ਆ ਬਹੁਤ ਜ਼ਿਆਦਾ ਕਸ਼ੀਦਗੀ ਵਾਲੀ ਆ। ਜੇਕਰ ਕੁਝ ਲੱਗਦਾ ਸੀਗਾ ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਸੰਧੀ ਹੋ ਜਾਵੇ, ਪਰ ਕੱਲ੍ਹ ਜਿਹੜੀ ਗ੍ਰਿਫਤਾਰੀ ਹੋਈ ਆ ਨਾ ਫੈਜ਼ ਹਮੀਦ ਸਾਹਿਬ ਦੀ, ਉਹ ਤੋਂ ਇਹ ਜਿਹੜਾ ਸਪਸ਼ਟ ਹੋ ਗਿਆ ਕਿ ਹੁਣ ਗੱਲ ਬਿਲਕੁਲ ਲੜਾਈ ਵੱਲ ਨੂੰ ਜਾ ਰਹੀ ਆ। ਜੇਕਰ ਇੱਕ ਇੱਕ ਕਦਮ ਇਹਨਾਂ ਜਿਹੜੇ ਆ, ਚਾਹੇ ਸਿਆਸਤਦਾਨ ਆ, ਜਿਹੜਾ ਚਾਹੇ ਜਿਹੜਾ ਪਾਕਿਸਤਾਨ ਐਸਟੈਬਲਿਸ਼ਮੈਂਟ ਆ, ਜੇਕਰ ਇਹਨਾਂ ਨੇ ਪਿੱਛੇ ਨਾ ਲਿਆ ਤੇ ਜਿਹੜੀ ਆ ਸਥਿਤੀ ਬਹੁਤ ਜ਼ਿਆਦਾ ਜਿਹੜੀ ਆ ਗੰਭੀਰ ਹੋ ਜਾਣੀ ਆ, ਜਿਹਦੇ ਬਾਬਤ ਲਗਾਤਾਰ ਪਾਕਿਸਤਾਨ ਦੇ ਬਹੁਤ ਸਾਰਾ ਜਿਹੜਾ ਪੱਤਰਕਾਰ ਨੇ ਜਾਂ ਬੁੱਧੀਜੀਵੀ ਵਰਗ ਆ ਉਹ ਲਗਾਤਾਰ ਤਾਕੀਦ ਵੀ ਕਰ ਰਿਹਾ ਕਿ ਪਲੀਜ਼ ਤੁਸੀਂ ਇੱਕ ਇੱਕ ਕਦਮ ਪਿੱਛੇ ਲਓ। ਤੁਸੀਂ ਦੇਖੋ ਆਪਣੇ ਗਵਾਂਢ ਦੇ ਵਿੱਚ ਸ਼੍ਰੀਲੰਕਾ ਦੇ ਵਿੱਚ ਕੀ ਹੋਇਆ, ਬੰਗਲਾਦੇਸ਼ ਦੀ ਬੜੀ ਤਾਜ਼ੀ ਉਦਾਹਰਨ ਆ, ਲੋਕਾਂ ਨੇ ਪ੍ਰੈਜ਼ੀਡੈਂਸ਼ੀਅਲ ਜਿਹੜਾ ਸੌਰੀ ਪ੍ਰਾਈਮ ਮਿਨਿਸਟਰ ਦੇ ਜਿਹੜੇ ਆ ਉਹ ਰੈਜ਼ੀਡੈਂਸ ਦੇ ਵਿੱਚ ਜਾ ਕੇ ਪਹੁੰਚ ਕੇ ਫਿਰ ਬੈੱਡ ਤੇ ਬੈਠ ਕੇ ਜਿਹੜੀਆਂ ਫੋਟੋਆਂ ਖਿੱਚ ਖਿੱਚ ਕੇ ਪਾਈਆਂ। ਇਸੇ ਤਰੀਕੇ ਨਾਲ ਸ਼੍ਰੀਲੰਕਾ ਦੇ ਵਿੱਚ ਹੋਇਆ। ਜ਼ਰੂਰ ਹੈ ਕਿ ਤੁਸੀਂ ਆਪਣੇ ਮੁਲਕ ਦੇ ਹਾਲਾਤ ਠੀਕ ਰੱਖਣ ਦੇ ਲਈ ਤੁਹਾਨੂੰ ਜਿਹੜਾ ਉਹ ਉਸ ਹਿਸਾਬ ਦੇ ਨਾਲ, ਸਮੇਂ ਦੇ ਹਿਸਾਬ ਦੇ ਨਾਲ ਫੈਸਲੇ ਕਰਨੇ ਜ਼ਰੂਰੀ ਹੁੰਦੇ ਆ। ਪਰ ਇਸ ਸਮੇਂ ਨਜ਼ਰ ਆ ਰਿਹਾ ਕਿ ਨਾ ਤਾਂ ਖਾਨ ਇੱਕ ਕਦਮ ਪਿੱਛੇ ਲੈਣ ਨੂੰ ਤਿਆਰ ਆ ਤੇ ਜਿਹੜਾ ਕੱਲ ਆਰਮੀ ਨੇ ਵੀ ਬਹੁਤ ਜ਼ਿਆਦਾ ਸਪਸ਼ਟ ਕਰ ਦਿੱਤਾ ਤੇ ਕੱਲ ਹੀ ਖਾਨ ਸਾਹਿਬ ਦਾ ਵੀ ਜਿਹੜਾ ਬਿਆਨ ਹੈ ਉਹ ਵੀ ਸਪਸ਼ਟਤਾ ਦੇ ਨਾਲ ਕਿ ਜਿਹੜਾ ਆਰਮੀ ਚੀਫ ਦੇ ਖਿਲਾਫ ਜਿਹੜਾ ਨਜ਼ਰ ਆ ਰਹੇ ਨੇ। ਹੁਣ ਇਹਦੇ ਵਿੱਚ ਪਾਕਿਸਤਾਨ ਦੀ ਆਵਾਮ ਆ ਜਿਹੜੀ ਕਿ ਮਹਿੰਗਾਈ ਦੀ ਮਾਰ ਤੋਂ ਪਿਸੀ ਹੋਈ ਆ। ਜਿਵੇਂ ਮੈਂ ਕਿਹਾ ਕਿ 72% ਪਾਕਿਸਤਾਨੀਆਂ ਦਾ ਗੁਜ਼ਾਰਾ ਨਹੀਂ ਹੋ ਪਾ ਰਿਹਾ। ਸੋ ਹੁਣ ਸੜਕਾਂ ਤੇ ਨਿਕਲਣਗੇ ਜਾਂ ਆਪਣਾ ਘਰ ਚਲਾਉਣਗੇ ਜਾਂ ਕਿੱਧਰ ਨੂੰ ਜਾਣਗੇ, ਇਸ ਸਮੇਂ ਕੁਝ ਵੀ ਤੁਸੀਂ ਸਪਸ਼ਟਤਾ ਦੇ ਨਾਲ ਨਹੀਂ ਕਹਿ ਸਕਦੇ। ਪਰ ਇੱਕ ਗੱਲ ਖਾਨ ਸਾਹਿਬ ਦੀ ਬੜੀ ਸਹੀ ਹੈ ਕਿ ਲਾਵਾ ਬਿਲਕੁਲ ਪੱਕਿਆ ਹੋਇਆ ਤੇ ਖੁਦਾ ਨਾ ਖਾਸਤਾ ਜੇਕਰ ਕੋਈ ਇਸ ਤਰੀਕੇ ਦੀ ਤੀਲੀ ਲੱਗ ਜਾਂਦੀ ਹੈ ਤੇ ਹਾਲਾਤ ਬਹੁਤ ਜ਼ਿਆਦਾ ਗੰਭੀਰ ਹੋ ਜਾਣੇ ਆ। ਸੋ ਪਾਕਿਸਤਾਨ ਦੇ ਅੰਦਰ ਜਾਂ ਦੁਨੀਆ ਭਰ ਦੇ ਵਿੱਚ ਕੀ ਕੁਝ ਚੱਲ ਰਿਹਾ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਬਹੁਤ ਬਹੁਤ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।